ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਗੱਲ ਕਰਦੇ ਹਾਂ ਹਲਕਾ ਲੁਧਿਆਣਾ ਪੱਛਮੀ ਦੀ। ਕਾਂਗਰਸ ਪਾਰਟੀ ਨੇ, ਭਾਰਤੀ ਜਨਤਾ ਪਾਰਟੀ ਨੇ ਅਤੇ ਕੱਲ੍ਹ ਪਰਉਪਕਾਰ ਸਿੰਘ ਘੁੰਮਣ ਨੂੰ, ਜਿਹੜੇ ਐਡਵੋਕੇਟ ਨੇ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਨੇ। ਸੁਖਬੀਰ ਸਿੰਘ ਬਾਦਲ ਦੇ ਨਾਲ ਦੀ ਨਾਲ ਹੀ ਪੰਜ ਕੋਆਰਡੀਨੇਟਰ ਵੀ ਬਣਾ ਦਿੱਤੇ ਨੇ ਹਲਕਾ ਲੁਧਿਆਣਾ ਪੱਛਮੀ ਵਾਸਤੇ। ਲੇਕਿਨ ਇੱਧਰ ਅਜੀਬੋ ਗਰੀਬ ਦੇਖਣ ਨੂੰ ਮਿਲ ਰਿਹਾ ਹੈ। Bharat Bhushan ਕਾਂਗਰਸ ਤੋਂ ਚੋਣ ਲੜ ਰਹੇ ਨੇ, ਪਰਉਪਕਾਰ ਸਿੰਘ ਘੁੰਮਣ ਐਡਵੋਕੇਟ ਸਾਹਿਬ ਜਿਹੜੇ ਨੇ, ਉਹ shiromani_akali_dal ਵੱਲੋਂ ਚੋਣ ਲੜ ਰਹੇ ਨੇ। ਕੀ shiromani_akali_dal ਅਤੇ ਕਾਂਗਰਸ ਦਾ ਇੱਕੋ ਇੱਕ ਹੀ ਟੀਚਾ ਹੈ ਕਿ ਆਮ ਆਦਮੀ ਪਾਰਟੀ ਨੂੰ ਹਰਾਉਣਾ ਜਿਮਨੀ ਚੋਣ ਲੁਧਿਆਣਾ ਪੱਛਮੀ ਤੋਂ? ਅਜਿਹਾ ਅਸੀਂ ਕਿਉਂ ਕਹਿ ਰਹੇ ਹਾਂ? ਕਿਉਂਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਭਾਰਤ ਭੂਸ਼ਣ ਆਸ਼ੂ ਅਤੇ ਦੂਸਰੇ ਪਾਸੇ ਪਰਉਪਕਾਰ ਸਿੰਘ ਘੁੰਮਣ ਜਿਹੜੇ ਨੇ, ਉਹਨਾਂ ਵੱਲੋਂ ਜੱਫੀਆਂ ਪਾਈਆਂ ਜਾ ਰਹੀਆਂ ਨੇ ਭਾਰਤ ਭੂਸ਼ਣ ਆਸ਼ੂ ਦੇ ਨਾਲ। ਇਸ ਨੂੰ ਕੀ ਦੇਖੀਏ? ਕੀ ਇਹ ਅੰਦਰੋਂ ਅੰਦਰੀ ਇੱਕ ਦੂਜੇ ਨਾਲ ਮਿਲੇ ਹੁੰਦੇ ਨੇ, ਚਾਹੇ ਕੋਈ ਵੀ ਪਾਰਟੀ ਹੋਵੇ? ਕੀ ਇਹਨਾਂ ਨੇ ਗਿਰਾਉਣਾ ਹੈ, ਸੀਟ ਹਰਾ ਕੇ ਛੱਡਣੀ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜਾ ਹੈ ਸੰਜੀਵ ਅਰੋੜਾ? ਜਿਸ ਤਰ੍ਹਾਂ ਮਨਜਿੰਦਰ ਸਿੰਘ ਸਿਰਸਾ ਨੇ ਕੀ ਕਿਹਾ ਅੱਜ ਤੋਂ 20 ਦਿਨ ਪਹਿਲਾਂ ਕਿ ਜੇਕਰ ਤੁਸੀਂ ਵੋਟ ਨਹੀਂ, ਆਮ ਆਦਮੀ ਪਾਰਟੀ ਨੂੰ ਵੋਟ ਵੀ ਨਾ ਪਾਓ, ਕਾਂਗਰਸ ਨੂੰ ਨਾ ਵੋਟ ਪਾਓ, ਤੁਸੀਂ ਵੋਟ ਪਾ ਦਿਓ shiromani_akali_dal ਨੂੰ, ਜੇਕਰ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਜਿਮਨੀ ਚੋਣ ਤੋਂ ਵੋਟ ਪਾਣੀ ਨਹੀਂ ਪਾਉਣੀ। ਇਹ ਗੱਲ ਕਹੀ ਸੀ ਮਨਜਿੰਦਰ ਸਿੰਘ ਸਿਰਸਾ ਨੇ। ਲੇਕਿਨ ਹੁਣ ਭਾਰਤੀ ਜਨਤਾ ਪਾਰਟੀ ਇਕੱਲੀ ਰਹਿ ਗਈ ਹੈ ਜਿਨ੍ਹਾਂ ਨੇ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰਨਾ ਹੈ। ਕਾਂਗਰਸ, ਸ਼੍ਰੋਮਣੀ ਦਲ, ਆਮ ਆਦਮੀ ਪਾਰਟੀ ਨੇ ਆਪੋ ਆਪਣੇ ਉਮੀਦਵਾਰ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਲੇਕਿਨ ਭਾਰਤ ਭੂਸ਼ਣ ਆਸ਼ੂ ਅਤੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਜੋ shiromani_akali_dal ਵੱਲੋਂ ਕੱਲ੍ਹ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਹਨ shiromani_akali_dal ਵੱਲੋਂ, ਉਹਨਾਂ ਵੱਲੋਂ ਜੱਫੀ ਕਿਉਂ ਪਾਈ ਗਈ ਭਾਰਤ ਭੂਸ਼ਣ ਆਸ਼ੂ ਨੂੰ? ਕੀ ਇਹ ਦੋਨੋਂ ਇੱਕ ਹੋ ਕੇ ਕੀ shiromani_akali_dal ਦੀ ਵੋਟ ਜਿਹੜੀ ਹੈ ਉਹ ਕਾਂਗਰਸ ਨੂੰ ਪਵੇਗੀ ਜਾਂ ਕਾਂਗਰਸ ਦੀ ਵੋਟ shiromani_akali_dal ਨੂੰ ਪਵੇਗੀ? ਸਮਝ ਨਹੀਂ ਆ ਰਿਹਾ। ਹਲਕਾ ਲੁਧਿਆਣਾ ਵੈਸਟ ਤੋਂ ਇੱਕ ਸਟੇਜ ਤੇ ਦੇਖੇ ਗਏ, ਜੱਫੀਆਂ ਪਾਈਆਂ ਗਈਆਂ। ਲੋਕ ਕਹਿੰਦੇ ਨੇ ਕਿ ਇਸ ਤਰ੍ਹਾਂ ਤਾਂ ਸਿਆਸਤ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਜਾਵੇਗਾ। ਸਟੇਜ ਤੇ ਕੁਝ ਹੋਰ ਹੁੰਦੇ ਨੇ, ਅੰਦਰ ਕੁਝ ਹੋਰ ਹੁੰਦੇ ਨੇ, ਰਿਸ਼ਤੇਦਾਰੀਆਂ ਇਹਨਾਂ ਦੀ ਹੁੰਦੀਆਂ ਨੇ, ਸਿਰਫ ਇਹਨਾਂ ਨੇ ਆਪਣੀਆਂ ਰੋਟੀਆਂ ਸੇਕਣੀਆਂ ਨੇ। ਜਿਸ ਤਰ੍ਹਾਂ ਪਰਉਪਕਾਰ ਸਿੰਘ ਘੁੰਮਣ ਵੱਲੋਂ ਜੱਫੀ ਪਾਈ ਗਈ ਭਾਰਤ ਭੂਸ਼ਣ ਆਸ਼ੂ ਨੂੰ ਅਤੇ ਭਾਰਤ ਭੂਸ਼ਣ ਆਸ਼ੂ ਨੇ ਪਾਈ ਘੁੰਮਣ ਸਾਹਿਬ ਨੂੰ, ਇਸ ਦੇ ਕਈ ਸਿਆਸੀ ਮਾਇਨੇ ਕੱਢੇ ਜਾ ਰਹੇ ਨੇ ਕਿ ਕੰਡ ਲਾਉਣੀ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੀ। ਧੰਨਵਾਦ।